ਅੱਥੀਏ ਹੀ ਰੈਟਮੈਨ ਸ਼ੋ ਕਰ ਰਹੇ ਹਨ ਆਬਾ ਨਿਵਾਸੀਆਂ ਦੀ ਐਡਮਿਨਿਸਟ੍ਰੇਸ਼ਨ ਦੇ ਖਿਲਾਫ ਬੀ ਐਂਡ ਆਰ ਐਂਡ ਮਿਊਨਿਸਪਲ ਕਾਉਂਸਲ ਦੇ ਐਡਮਿਨਿਸਟ੍ਰੇਸ਼ਨ ਦੇ ਖਿਲਾਫ ਕਿ ਵੀ ਇਹ ਸੜਕ ਦੇ ਉੱਤੇ ਇੰਕ੍ਰੋਚਮੈਂਟਸ ਟੈਂਪਰੇਰੀਲੀ 2 ਦਿਨ ਵਾਸਤੇ ਦੂਰ ਹੋਈਆਂ ਸੀ ਦੁਬਾਰਾ ਲੱਗਣੀਆਂ ਨੇ ਤੇ ਤੁੰਡਾ ਨਾ ਟਾਈਮ ਆ ਗਿਆ ਫੌਗ ਬੈਡ ਲੱਗ ਜਾਣੀਆਂ ਵਾਈਟ ਪੱਟੀ ਪਹਿਲਾਂ ਉਸ ਤੋਂ ਲੱਗਣੀ ਚਾਹੀਦੀ ਹੈ ਉਹ ਨਹੀਂ ਲੱਗੀ ਹੋਈ ਕੌੜਾਂ ਗੇੜ ਜਿਹੜਾ ਡਿਵਾਈਡਰ ਹੈ ਤੁਸੀਂ ਦੇਖੋਗੇ ਉਹਦੇ ਤੇ ਕੋਈ ਵੀ ਰਿਫਲੈਕਟਰ ਨਹੀਂ ਹੈ ਹਰ ਰੋਜ਼ ਰਾਤ ਨੂੰ ਜਦੋਂ ਤੁੰਡਾ ਪੈਣਗੀ ਉੱਥੇ ਕੋਈ ਨਾ ਕੋਈ ਗੱਡੀ ਉਹਦੇ ਤੇ ਚੜੂਗੀ ਔਰ ਕੋਈ ਕੀਮਤੀ ਜਾਨ ਜਾਂ ਫੱਟੜ ਹੋਗੀ ਜਾਂ ਸਵਾਰ ਜਵਾਸ ਹੋਗੀ ਇਹ ਪਿਛਲੇ 40 ਦਿਨਾਂ ਦੇ ਵਿੱਚ ਚਾਰ ਮੌਤਾਂ ਸਰਕੂਲਰ ਰੋਡ ਦੇ ਉੱਤੇ ਹੋ ਚੁੱਕੀਆਂ ਨੇ ਤੇ ਪਿਛਲੇ ਸਮੇਂ ਕੈਂਡਲ ਮਾਰਚ ਵੀ ਹੋਇਆ ਇਸੇ ਮਹੀਨੇ ਦੇ 2 ਤਰੀਕ ਨੂੰ ਤੇ ਪਰ ਅਜੇ ਤੱਕ ਨਾ ਪ੍ਰਸ਼ਾਸਨ ਨਾ ਸਰਕਾਰ ਕੰਮ ਕਰਨੀ ਨੂੰ ਸੁੱਤੇ ਪਏ ਨੇ ਕਿ ਇੱਕ ਮੀਟਿੰਗ ਜਰੂਰ ਹੋਈ ਆ ਪਿਛਲੇ ਦਿਨਾਂ 'ਚ ਉਹਦੇ ਵਿੱਚ ਇਹ ਸੁਣਿਆ ਕਿ ਤਿੰਨ ਸਪੀਡ ਬ੍ਰੇਕਰ ਤੇ ਇੱਕ ਲਾਈਟਾਂ ਲੱਗਣਗੀਆਂ ਨਾ ਕਿਤੇ ਲਾਈਟ ਲੱਗੀ ਦਿਖ ਰਹੀ ਆ ਨਾ ਕੋਈ ਸਪੀਡ ਬ੍ਰੇਕਰ ਦਿਖ ਰਹੇ ਆ ਨਾ ਕੋਈ ਕੰਮ ਹੁੰਦਾ ਦਿਖ ਰਿਹਾ ਆ ਜਦੋਂ ਔਰਤਾਂ ਵੀ ਅਸੀਂ ਇਥੋਂ ਲੰਘਦੇ ਆ ਤਾਂ ਆਪਦਾ ਸਿਰ ਤੇ ਕੱਪੜਾ ਬੰਨ ਕੇ ਲੈ ਕੇ ਆਉਂਦੇ ਆ ਕਿ ਇਹ ਨਹੀਂ ਪਤਾ ਵੀ ਵਾਪਸ ਜਾਣਾ ਵੀ ਹੈ ਜਣਾਇ ਤਾਂ ਕੁੰਨੀ ਸੜਕ ਸਰਕੂਲਰ ਰੋਡ ਆ ਜਿਹੜਾ ਹੁਣ ਕੁੰਨੀ ਰੋਡ ਹੋ ਗਿਆ ਇਹ ਤੇ ਦਿਨ ਪਰਤੀ ਦਿਨ ਜਿਹੜੇ ਹਾਦਸੇ ਨੇ ਉਹ ਹੁੰਦੇ ਨੇ ਤੇ ਕੋਈ ਕੰਟਰੋਲ ਨਹੀਂ ਹੈਗਾ ਇਸ ਰੋਡ ਨੂੰ ਨਾ ਸੁਧਾਰਨਾ ਰਿੰਗ ਰੋਡ ਨਾ ਬਣਾਉਣਾ ਬੱਤੀਆਂ ਨਾ ਲਗਾਉਣਾ ਇਹ ਲੋਕਾਂ ਦੀ ਲਾਸ਼ਾਂ ਤੇ ਖੇលਿਆ ਜਾ ਰਿਹਾ ਹੈ ਔਰ ਇਹਦੇ ਲਈ ਸਾਡੇ ਲੀਡਰ ਸਾਹਿਬਾਨ ਪੂਰਨ ਤੌਰ ਤੇ ਜ਼ਿੰਮੇਵਾਰ ਨੇ ਔਰ ਇਹਨਾਂ ਦੇ ਨਤੀਜਾ ਜਿਹੜਾ ਹੈਗਾ ਉਹ ਸਮੇਂ-ਸਮੇਂ ਤੇ ਉਹਨਾਂ ਨੂੰ ਭੁਗਤਣਾ ਪਵੇਗਾ ਕਿਉਂਕਿ ਲੋਕ ਉਤਰੇ ਨੇ ਉਹ ਸਿਰਫ ਵੋਟ ਬਣ ਕੇ ਰਹਿ ਗਏ ਨੇ ਜਾਂ ਇਕ ਲਾਸ਼ਾਂ ਬਣ ਕੇ ਰਹਿ ਗਏ ਨੇ ਬਸ ਇਹੀ ਉਮੀਦ ਹੈ ਕਿ ਐਡਮਿਨਿਸਟ੍ਰੇਸ਼ਨ ਤੋਂ ਹੁਣ ਉਮੀਦ ਰਹਿੰਦੀ ਹੈ ਕਿ ਜਲਦੀ ਉਹ ਲਾਈਟਾਂ ਲਗਾਣਗੇ ਸਪੀਡ ਬ੍ਰੇਕਰਸ ਲਗਾਣਗੇ ਜਾਂ ਜੋ ਵੀ ਇੰਤਜ਼ਾਮ ਨੇ ਵਾਈਟ ਪੱਟੀ ਲਗਾਣਾ ਰਿਫਲੈਕਟਰ ਅਸੀਂ ਰਿਫਲੈਕਟਰ ਖੁਦ ਲਗਾ ਰਹੇ ਆਂ ਜੀ ਔਰ ਇਹਦਾ ਬਿੱਲ ਹੈ ਜਿਹੜਾ ਅਸੀਂ ਐਡਮਿਨਿਸਟ੍ਰੇਸ਼ਨ ਨੂੰ ਭੇਜਾਂਗੇ ਅੱਜ ਜੀ ਇਹ ਰੋਸ ਪ੍ਰਦਰਸ਼ਨ ਅਸੀਂ ਗਾਂਧੀਨ ਵੇ ਦੇ ਨਾਲ ਸੜਕ ਦੇ ਕਿਨਾਰੇ ਸਰਪੰਚ ਰੋਡ ਦੇ ਕਿਨਾਰੇ ਖੜਕੇ ਬਲੈਕ ਕਾਰਡਸ ਫੜਕੇ ਖੜੇ ਆਂ ਤੇ ਅਸੀਂ ਇਹ ਰਿਡੈਂਟੈਂਸ ਸ਼ੋ ਕਰ ਰਹੇ ਆ ਨਾਬਾ ਨਿਵਾਸੀਆਂ ਦੀ ਐਡਮਿਨਿਸਟ੍ਰੇਸ਼ਨ ਦੇ ਖਿਲਾਫ ਬੀ ਐਂਡ ਆਰ ਐਂਡ ਮਿਊਨਿਸਪਲ ਕਾਉਂਸਲ ਦੇ ਐਡਮਿਨਿਸਟ੍ਰੇਸ਼ਨ ਦੇ ਖਿਲਾਫ ਕਿ ਵੀ ਇਹ ਸੜਕ ਦੇ ਉੱਤੇ ਇੰਕਰੋਚਮੈਂਟਸ ਟੈਂਪਰੇਰੀਲੀ ਦੋ ਦਿਨ ਵਾਸਤੇ ਦੂਰ ਹੋਈਆਂ ਸੀ ਦੁਆਰਾ ਲੱਗ ਗਈਆਂ ਨੇ ਇਹ ਤੁੰਦਾਨਾ ਟਾਈਮ ਆ ਗਿਆ ਬੋਗ ਪੈਂਡ ਲੱਗ ਜਾਣੀਆਂ ਵਾਈਟ ਪੱਟੀ ਪਹਿਲਾਂ ਉਸ ਤੋਂ ਲੱਗਣੀ ਚਾਹੀਦੀ ਏ ਉਹ ਨਹੀਂ ਲੱਗੀ ਹੋਈ ਪੌੜਾ ਗੇਟ ਜਿਹੜਾ ਡਵਾਈਡਰ ਹੈ ਤੁਸੀਂ ਦੇਖੋਗੇ ਤੇ ਕੋਈ ਵੀ ਰਿਫਲੈਕਟਰ ਨਹੀਂ ਹੈ ਹਰ ਰੋਜ਼ ਰਾਤ ਨੂੰ ਜਦੋਂ ਧੁੰਦਾ ਪੈਣਗੇ ਉੱਥੇ ਕੋਈ ਨਾ ਕੋਈ ਗੱਡੀਆਂ ਦੇ ਤੇ ਚੜੂਗੀ ਔਰ ਕੋਈ ਕੀਮਤੀ ਜਾਨ ਜਾਂ ਪੱਟੜ ਹੋਗੀ ਜਾਂ ਸੁਆਸਵਾਸ ਹੋਗੀ ਇਹ ਦੱਸ ਪਤੋਂ ਦੇ ਤਿੰਨ ਤੋਂ ਕਹਿੰਦੀ ਕਿ ਜਿਹੜਾ ਰਿੰਗ ਰੋਡ ਕਾਬੇ ਜਵਾਲੇ ਵਾਲੇ ਦੋੜੇ ਬੜੀ ਟਾਈਮ ਲੱਗੂਗਾ ਉਸ ਤੋਂ ਪਹਿਲਾਂ ਜਿਹੜੀ ਇਹ ਰੋੜ ਹੈ ਇਹਦੇ ਵਿਚਕਾਰ ਕਿਤੇ ਕਿਤੇ ਦੇਖ ਕੇ ਡਵਾਈਡਰ ਬਣ ਪੌੜਾ ਗੇਟ ਰੈਸਟ ਹਾਊਸ ਕਾਲੇ ਪਹੇਤੇ ਤੁਹੀ ਰੋਡ ਪਾਰਵਤੀ ਦੇ ਕੋਖੇ ਤੇ ਉੱਥੇ ਟ੍ਰੈਫਿਕ ਲਾਈਟਸ ਲੱਗਣੀਆਂ ਚਾਹੀਦੀਆਂ ਨੇ ਸਪੀਡ ਬ੍ਰੇਕਰ ਲੱਗਣੇ ਚਾਹੀਦੇ ਨੇ ਤੇ ਨੰਬਰ 2 ਤੇ ਟ੍ਰੈਫਿਕ ਪੁਲਿਸ ਹੈ ਟ੍ਰੈਫਿਕ ਪੁਲਿਸ ਦੀ ਨਿਗਰੀ ਵਧਾਉਣੀ ਚਾਹੀਦੀ ਹੈ ਤਾਂ ਕਿ ਇਹ ਟ੍ਰੈਫਿਕ ਹੈ ਤੇ ਇਹ ਨਾ ਟ੍ਰੈਫਿਕ ਹੈ ਔਰ ਜਿਹੜੇ ਟ੍ਰੈਫਿਕ ਹੁਣ ਡਰਾਈਵਰ ਜਾ ਵੀ ਰਹੇ ਨੇ ਜੀ ਆ ਦੇਖੋ ਹੁਣ ਸਾਡਾ ਜੋ ਬਲੇ ਕਾਰਡ ਦੇਖਦੇ ਨੇ ਉਹ ੂਠਾ ਚੱਕ ਕੇ ਜਾਂਦੇ ਨੇ ਸੋਟ ਡਿਪ ਸਾਈਨ ਹੈ ਕਿ ਉਹਨਾਂ ਨੂੰ ਵੀ ਪਤਾ ਹੈ ਕਿ ਵੀ ਹਾਂ ਇਹ ਜਿਹੜੇ ਕਿਸੇ ਨਾ ਕਿਸੇ ਨੂੰ ਤਾਂ ਕੰਮ ਕਰਨਾ ਪੈਣਾ ਕਿਸੇ ਨਾ ਕਿਸੇ ਨੂੰ ਤਾਂ ਰੋਡ ਸਾਈਡ ਤੇ ਸਾਈਡ ਤੇ ਉੱਤੇ ਖੜਨਾ ਪੈਣਾ ਹੈ ਬਲੈਕ ਕਾਰਡ ਲੈ ਕੇ ਤਾਂ ਕਿ ਜਿਹੜੀ ਸੁੱਤੀ ਪਈ ਐਡਮਿਨਿਸਟ੍ਰੇਸ਼ਨ ਆ ਉਹਨੂੰ ਜਗਾਇਆ ਜਾਵੇ ਕਿ ਵੀ ਲੋਕ ਦੁਖੀ ਨੇ ਇਹਦਾ ਹੱਲ ਕਰੋ ਇਹਦਾ ਕਾਰਨ ਆ ਕਿ ਪਿਛਲੇ 40 ਦਿਨਾਂ ਦੇ ਵਿੱਚ ਚਾਰ ਮੌਤਾਂ ਸਰਕੂਲਰ ਰੋਡ ਦੇ ਉੱਤੇ ਹੋ ਚੁੱਕੀਆਂ ਨੇ ਤੇ ਪਿਛਲੇ ਸਮੇਂ ਕੈਂਟਲ ਮਾਰਚ ਵੀ ਹੋਇਆ ਇਸੇ ਮਹੀਨੇ ਦੇ 2 ਤਰੀਕ ਨੂੰ ਤੇ ਪਰ ਅਜੇ ਤੱਕ ਨਾ ਪ੍ਰਸ਼ਾਸਨ ਨਾ ਸਰਕਾਰ ਕੰਮ ਕਰਨੀ ਨਹੀਂ ਸੱਤੇ ਪਏ ਨੇ ਇੱਕ ਮੀਟਿੰਗ ਜਰੂਰ ਹੋਈ ਆ ਪਿਛਲੇ ਦਿਨਾਂ ਚ ਉਹਦੇ ਵਿੱਚ ਇਹ ਸੁਣਿਆ ਕਿ ਤਿੰਨ ਸਪੀਡ ਬ੍ਰੇਕਰ ਤੇ ਇੱਕ ਲਾਈਟਾਂ ਲੱਗਣਗੀਆਂ ਨਾ ਕਿਤੇ ਲਾਈਟ ਲੱਗੀ ਦਿਖ ਰਹੀ ਆ ਨਾ ਕੋਈ ਸਪੀਡ ਬ੍ਰੇਕਰ ਦਿਖ ਰਹੇ ਆ ਨਾ ਕੋਈ ਕੰਮ ਹੁੰਦਾ ਦਿਖ ਰਿਹਾ ਇਦੋਂ ਵੀ ਛੋਟੀ ਗੱਲ ਮਤਲਬ ਜਿਹੜੇ ਇੱਥੇ ਸੜਕ ਦੇ ਉੱਤੇ ਚਿੱਟੀ ਪੱਟੀ ਆ ਸਰਦੀਆਂ ਅੱਗੇ ਆ ਰਹੀਆਂ ਨੇ ਚਿੱਟੀ ਪੱਟੀ ਵੀ ਕੋਈ ਨਹੀਂ ਦਿਖ ਰਹੀ ਆ ਬੋਰਡਾ ਗੇਟ ਇੱਥੇ ਹਰ ਟਾਈਮ ਜਾਨ ਦੀ ਬਣੀ ਰਹਿੰਦੀਆਂ ਲੋਕਾਂ ਦੀ ਤੇ ਨਾ ਕੋਈ ਰਿਫਲੈਕਟਰ ਅੱਜ ਅਸੀਂ ਨਾਬਾ ਵਾਸੀਆਂ ਨੇ ਸ਼ਹਿਰ ਵਾਸੀਆਂ ਨੇ ਇਲਾਕੇ ਦੇ ਲੋਕਾਂ ਨੇ ਰਲ ਕੇ ਕੁਝ 12-1300 ਰੁਪਏ ਦੇ ਰਿਫਲੈਕਟਰ ਪ੍ਰਾਈਵੇਟ ਆਪ ਖਰੀਦੇ ਨੇ ਆਪ ਲਿਆ ਕੇ ਇੱਥੇ ਲਾ ਰਿਹਾ ਤੇ ਸਰਕਾਰ ਨੂੰ ਉਹ ਤਾਂ ਫਿਰ ਵੀ ਵੇਚਾਂਗੇ ਕਿ ਘੱਟੋ ਘਾਟ ਰਿਇਮਬર્સ ਕੀਤਾ ਜਾਵੇ ਉਹ ਪੈਸਾ ਤਾਂ ਤੇ ਬਾਕੀ ਪੂਰੇ ਨਾਬੇ ਦੇ ਏਰੀਆ 'ਚ ਉਹ ਜਿਹੜੇ ਰਿਫਲੈਕਟਰ ਨੇ ਲਾਉਣ ਦਾ ਕੰਮ ਤੇ ਸਪੀਡ ਆ ਜਿਹੜੀ ਵੱਡੀਆਂ ਗੱਡੀਆਂ ਦੀ ਉਹ ਕੰਟਰੋਲ ਕੀਤੀ ਜਾਵੇ ਕਿਉਂਕਿ ਇੱਥੇ ਜਿਹੜੇ ਵੱਡੇ ਹੈਵੀ ਟਰੱਕ ਲੰਘ ਰਹੇ ਨੇ ਉਹਨਾਂ ਦੇ ਲੰਘਣ ਵਾਲੀ ਇਹ ਸੜਕੇ ਹੀ ਨਹੀਂ ਹੈ। ਇਹਦਾ ਪ੍ਰਬੰਧ ਕੋਈ ਇਸ ਤਰੀਕੇ ਦਾ ਕੀਤਾ ਜਾਵੇ ਤਾਂ ਕਿ ਘੱਟੋ ਘੱਟ ਜੇ ਜਾਨਾਂ ਜਿਹੜੇ ਕੀਮਤੀ ਨੇ ਉਹ ਲੋਕਾਂ ਦੇ ਬੱਚ ਜਾਣ। ਇਹ ਜਿਹੜਾ ਪਿਛਲੇ 40 ਦਿਨਾਂ ਦੇ ਵਿੱਚ ਚਾਰ ਮੌਤਾਂ ਹੋਈਆਂ ਨੇ ਤੇ ਜਦੋਂ ਔਰਤਾਂ ਵੀ ਅਸੀਂ ਇਥੋਂ ਲੰਘਦੇ ਆ ਤਾਂ ਆਪਦਾ ਸਿਰ ਤੇ ਕੱਫੜ ਬੰਨ ਕੇ ਲੈ ਕੇ ਆਉਂਦੇ ਆ ਕਿ ਇਹ ਵੀ ਪਤਾ ਵੀ ਵਾਪਸ ਜਾਣਾ ਵੀ ਹੈ ਜਨਾਏ ਤਾਂ ਖੁੰਮੀ ਸੜਕਾ ਸਰਕੂਲਰ ਰੋਡ ਆ ਜਿਹੜਾ ਹੁਣ ਖੁੰਮੀ ਰੋਡ ਹੋ ਗਿਆ ਇਹ। ਇਹ ਤੇ ਦਿਨ ਪਰਤੀ ਦਿਨ ਜਿਹੜੇ ਹਾਦਸੇ ਨੇ ਉਹ ਹੁੰਦੇ ਨੇ ਇੱਥੇ ਕੋਈ ਕੰਟਰੋਲ ਨਹੀਂ ਹੈਗਾ ਅਸੀਂ ਇਹੀ ਮੰਗ ਕਰਦੇ ਆ ਕਿ ਜਿਹੜੇ ਤੇ ਸਰਕਾਰੀ ਨਿਕੋਸਾ ਜਿਹੜੀ ਯੂਨੀਵਰਸਿਟੀ ਆ ਜੋ ਸਰਕੂਲਰ ਰੋਡ ਆ ਉਦੋਂ ਸੁਰੱਖਿਆ ਤੇ ਜਿਹੜੇ ਸਾਧਨ ਨੇ ਉਹ ਵੀ ਮੌਜੂਦ ਬੱਤੀਆਂ ਨਹੀਂ ਹੋਣ ਚੌਕੀ ਨਹੀਂ ਲੱਗਣ ਤੇ ਜਿਹੜੇ ਆਪਣੇ ਬੱਤੀਆਂ ਨੇ ਉਹ ਵੀ ਉੱਥੇ ਜਾਰੀ ਕਰਨੀਆਂ ਜਾਣ ਆ ਜੋ ਸਰਕੂਲਰ ਰੋਡ ਹੈ ਇੱਕ ਕੁਨੀ ਰੋਡ ਬਣ ਚੁੱਕੀ ਹੈ ਪਰ ਦੇਖੋ ਲੋਕਾਂ ਦੀ ਡਿਮਾਂਡ ਹੋਣ ਦੇ ਬਾਵਜੂਦ ਇੰਨੇ ਸਾਰੇ ਹਾਸਤੇ ਹੋ ਜਾਣ ਛੋਟੇ ਬੱਚਿਆਂ ਦੀ ਜਾਨ ਜਾਣ ਦੇ باوجود ਵੀ ਸਾਡਾ ਐਡਮਿਨਿਸਟ੍ਰੇਸ਼ਨ ਸਾਡੇ ਲੀਡਰ ਸਾਹਿਬਾਂ ਤੋਂ ਹੋ ਰਹੇ ਨੇ ਕੀ ਇਹ ਕੀ ਚਾਹੁੰਦੇ ਨੇ ਕਿ ਵੀ ਹੋਰ ਲਾਸ਼ਾਂ ਗਿਰਨ ਹੋਰ ਮਾਵਾਂ ਦੇ ਪੁੱਤ ਚਲੇ ਜਾਣ ਬਟ ਇਸ ਉੱਤੇ ਪਏ ਨੇ ਜੀ ਔਰ ਇਹਨਾਂ ਨੂੰ ਜਗਾਣ ਲਈ ਅਸੀਂ ਕੈਂਡਲ ਮਾਰਚ ਕੱਢਿਆ ਸੀਗਾ ਕੁਝ ਦਿਨ ਪਹਿਲਾਂ ਕਬੜੀ ਕਾਮਯਾਤੀ ਕੀ ਸ਼ਹਿਰ ਦੇ ਸਾਰੇ ਹੀ ਜਿਹੜੇ ਵਰਗ ਦੇ ਲੋਕ ਸੀ ਉੱਥੇ ਆਏ ਸੀਗੇ ਔਰ ਕੁਝ ਉਮੀਦ ਵੀ ਜਾਗੀ ਸੀਗੀ ਕਿ ਜਿਹੜੀ ਹੈ ਸਰਕਾਰ ਜਾਗੇਗੀ ਅਤੇ ਇਸ ਕੁੰਨੀ ਰੋਡ ਦਾ ਹੱਲ ਕਰੇਗੀ ਬਤੀਆਂ ਲਗਾੜ ਕੇ ਜਾਂ ਕੁਝ ਸਪੀਡ ਟੇਬਲਸ ਲੱਗਣਗੇ ਬਟ ਕਾਫੀ ਲੰਬਾ ਸਮਾਂ ਹੋਣ ਦੇ ਬਾਵਜੂਦ ਵੀ ਉਸ ਤੋਂ ਬਾਅਦ ਵੀ ਇੱਕ ਮੌਤ ਹੋਈ ਹੈ ਬੜੀ ਦਰਦਨਾਕ ਮੌਤ ਹੋਈ ਹੈ ਪਰ ਸਾਡਾ ਐਡਮਿਨਿਸਟ੍ਰੇਸ਼ਨ ਸਾਡੇ ਜਿੰਨੇ ਵੀ ਬੀਐਨਡੀਆਰ ਹੈ ਕਾਉਂਸਲ ਹੈ ਜਾਂ ਸਾਡੇ ਸਪੈਸ਼ਲੀ ਲੀਡਰ ਸਾਹਿਬਾਨ ਨੇ ਉਹ ਸੌ ਰਹੇ ਨੇ ਆਮ ਨਾਗਰਿਕ ਸੜਕ ਤੇ ਖੜ ਕੇ ਲੋਕਾਂ ਨੂੰ ਦੱਸ ਰਹੇ ਨੇ ਕਿ ਸਾਨੂੰ ਕੀ ਜ਼ਰੂਰਤ ਐਡਮਿਨਿਸਟ੍ਰੇਸ਼ਨ ਨੂੰ ਦੱਸ ਰਹੇ ਨੇ ਲੋਕ ਬੜੀ ਖੁਸ਼ੀ ਨਾਲ ਸਾਨੂੰ ਅਸ਼ੀਰਵਾਦ ਦੇ ਕੇ ਜਾ ਰਹੇ ਨੇ ਕਿ ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ ਸੰਵਾਦ ਗਰੁੱਪ ਅੱਛਾ ਕੰਮ ਕਰ ਰਿਹਾ ਹੈ ਬਟ ਫੇਅਰ ਮੈਂ ਉਹੀ ਕਹਾਂਗਾ ਇਸ ਰੋਡ ਨੂੰ ਨਾ ਸੁਧਾਰਨਾ ਰਿੰਗ ਰੋਡ ਨਾ ਬਣਾਉਣਾ ਬੱਤੀਆਂ ਨਾ ਲਗਾਉਣਾ ਇਹ ਲੋਕਾਂ ਦੀ লাশਾਂ ਤੇ ਖੇលਿਆ ਜਾ ਰਿਹਾ ਹੈ ਔਰ ਇਹਦੇ ਲਈ ਸਾਡੇ ਲੀਡਰ ਸਹਿਬਾਨ ਪੂਰਨ ਤੌਰ ਤੇ ਜ਼ਿੰਮੇਵਾਰ ਨੇ ਔਰ ਇਹਨਾਂ ਦੇ ਨਤੀਜਾ ਜਿਹੜਾ ਹੈਗਾ ਉਹ ਸਮੇਂ-ਸਮੇਂ ਤੇ ਉਹਨਾਂ ਨੂੰ ਭੁਗਤਣਾ ਪਵੇਗਾ ਕਿਉਂਕਿ ਲੋਕ ਉਕਤੇ ਨੇ ਉਹ ਸਿਰਫ ਵੋਟ ਬਣ ਕੇ ਰਹਿ ਗਏ ਨੇ ਜਾਂ ਇੱਕ লাশ بس یہی ਉਮੀਦ ਹੈ ਕਿ ਐਡਮਿਨਿਸਟ੍ਰੇਸ਼ਨ ਤੋਂ ਹੁਣ ਉਮੀਦ ਰਹਿੰਦੀ ਹੈ ਕਿ ਜਲਦੀ ਉਹ ਲਾਈਟਾਂ ਲਗਾਣਗੇ ਸਪੀਡ ਬ੍ਰੇਕਰਸ ਲਗਾਣਗੇ ਜਾਂ ਜੋ ਵੀ ਇੰਤਜ਼ਾਮ ਨੇ ਵਾਈਟ ਪੱਟੀ ਲਗਾਣਾ ਰਿਫਲੈਕਟਰ ਅਸੀਂ ਰਿਫਲੈਕਟਰ ਖੁਦ ਲਗਾ ਰਹੇ ਹਾਂ ਜੀ ਔਰ ਇਹਦਾ ਬਿੱਲ ਹੈ ਜਿਹੜਾ ਅਸੀਂ ਐਡਮਿਨਿਸਟ੍ਰੇਸ਼ਨ ਨੂੰ ਭੇਜਾਂਗੇ ਕਿਉਂਕਿ ਉਹਨਾਂ ਦੇ ਪੱਲੇ ਕੁਝ ਨਹੀਂ ਹੈਗਾ ਕਿ ਕੋ ਰਿਫਲੈਕਟਰ ਤੱਕ ਨਹੀਂ ਲਗਾ ਸਕਦੇ ਅਗਰ ਟੁੱਟ ਗਏ ਨੇ ਤਾਂ ਦੁਬਾਰਾ ਤੋਂ ਲਗਾ ਦਿਓ ਰਿਫਲੈਕਟਰ ਨਾ ਲਗਾਉਣਾ ਮਤਲਬ ਇਹ ਇੱਕ ਬੜੀ ਨੌਨਸੈਂਸ ਗੱਲ ਹੈ ਔਰ ਜਿਹੜਾ ਹੈਗਾ ਫੋਗ ਦੇ ਵਿੱਚ ਜਾਂ ਰਾਤ ਨੂੰ ਬੜੇ ਨੁਕਸਾਨ ਹੁੰਦੇ ਨੇ ਤਾ ਅਸੀਂ ਹੋ ਅਡਮਿਨਿਸਟ੍ਰੇਸ਼ਨ ਨੂੰ ਬਹੁਤ ਜਲਦੀ ਉਹਦਾ ਬਿੱਲ ਭੇਜ ਰਹੇ ਆਂ ਔਰ ਅਸੀਂ ਉਹ ਬਿੱਲ ਦੀ ਜਿਹੜੀ ਅਦਾਇਗੀ ਐ ਅਡਮਿਨਿਸਟ੍ਰੇਸ਼ਨ ਤੋਂ ਲਵਾਂਗੇ ਜਿ ਲਵਾਂ ਇਹਨਾਂ ਜੀ ਆਪਣੇ ਸਰਦੀਆਂ ਦੇ ਵਿੱਚ ਕੀ ਹੁੰਦਾ ਹੈ ਇਹ ਰਿਫਲੈਕਟਰ ਡਿਵਾਈਡਰ ਹੈ ਜਿਹੜੇ ਇਹ ਲੋਕਲ ਬੰਦੇ ਨੂੰ ਵੀ ਦਿਖਾਈ ਨਹੀਂ ਦਿੰਦੇ ਬਾਹਰਲੇ ਨੂੰ ਤਾਂ ਬਹੁਤ ਵਾਰੀ ਹੁੰਦਾ ਹੈ ਕਿ ਗੱਡੀਆਂ ਚੜ ਜਾਂਦੀਆਂ ਰਿਫਲੈਕਟਰ ਉਹ ਪ੍ਰਸ਼ਾਸਨ ਤੋਂ ਚਾਹੀਦਾ ਸੀਗਾ ਕਿ ਤੁੰਡਾ ਤੋਂ ਪਹਿਲਾਂ ਲਗਾ ਦਿੱਤੇ ਜਾਂਦੇ ਪਹਿਲਾਂ ਵੀ ਅਸੀਂ ਬਹੁਤ ਵਾਰੀ ਇਹਨਾਂ ਨੇ ਹਾੜੇ ਖੜਾ ਅੜਾ ਕੇ ਇੱਕ ਵਾਰੀ ਲਵਾਏ ਸੀ ਪਿਛਲੇ ਸਾਲ ਨੂੰ ਪਰ ਬਹੁਤ ਹਾੜੇ ਖੜਾ ਕੇ ਲਵਾਏ ਸੀ ਇਹ ਤੇ ਕਿ ਲੋਕਾਂ ਨੇ ਇਹ ਸੋਚਿਆ ਉਹਨੇ ਕਿ ਆਪਾਂ ਆਪ ਹੀ ਲਗਾ ਦੋ ਕਿ ਜਿੰਨੇ ਨੂੰ ਇਹ ਨਾ ਡਿਪਾਰਟਮੈਂਟ ਤੋਂ ਪਾਸ ਹੋਊਗਾ ਕੰਮ ਹੋਊਗਾ ਉਹਨੇ ਨੂੰ ਆਪਾਂ ਆਪ ਹੀ ਲਗਾ ਦੋ ਇਹਦਾ ਬਿੱਲ ਬਣਾ ਕੇ ਸਰਕਾਰ ਨੂੰ ਭੇਜ ਦਿੱਤਾ ਜਾਊਗਾ ਕੋਲੇ ਇਹਨਾਂ ਨੇ ਕਿਹਾ ਕੋਈ 1500 ਰੁਪਏ ਦਾ ਖਰਚਾ ਆ ਰਿਹਾ ਦੋ ਡਿਵਾਈਡਰਾਂ ਦੇ ਉੱਤੇ ਤੇ ਉਹ ਸਰਕਾਰ ਨੂੰ ਇਹ ਬੇਨਤੀ ਕੀਤੀ ਜਾਊਗੀ ਬਿੱਲ ਭੇਜ ਦਿੱਤਾ ਜਾਊਗਾ ਵੀ ਉਹ ਰੀਇਮਬਰਸ ਕੀਤਾ ਜਾਵੇ ਲੋਕਾਂ ਨੂੰ ਦੇ ਦਿੱਤਾ ਇਹ ਵੀ ਉਹਦੀ ਕੰਮ ਤਾਂ ਕਰਵਾਤਾ ਹੈ ਨਾ ਤਾਂ ਕਿ ਉਹ ਲੋਕਾਂ ਦੀ ਜਾਨਾਂ ਬਚ